ਪਠਾਨਕੋਟ-ਚੰਬਾ ਕੌਮੀ ਹਾਈਵੇ ਤੇ ਵਾਪਰੇ ਇੱਕ ਭਿਆਨਕ ਸੜਕ ਹਾਦਸੇ ਵਿੱਚ ਸਵਾਰੀਆਂ ਨਾਲ ਭਰੀ ਇੱਕ ਬੱਸ ਪਲਟ ਗਈ। ਇਸ ਦਰਦਨਾਕ ਹਾਦਸੇ ਵਿੱਚ ਇੱਕ ਸਵਾਰੀ ਦੀ ਮੌਤ ਹੋ ਗਈ, ਜਦਕਿ 12 ਸਵਾਰੀਆਂ ਫੱਟੜ ਹੋ ਗਈਆਂ। ਜ਼ਿਕਰਯੋਗ ਹੈ ਕਿ ਬੀਤੀ ਰਾਤ ਪਠਾਨਕੋਟ-ਚੰਬਾ ਕੌਮੀ ਹਾਈਵੇ ਤੇ ਪਿੰਡ ਬੁਗਲ ਬਦਾਣੀ ਨੇੜੇ ਸਵਾਰੀਆਂ ਨਾਲ ਭਰੀ ਬੱਸ ਉਸ ਵੇਲੇ ਪਲਟ ਗਈ, ਜਦੋਂ ਉਹ ਚੰਬੇ ਤੋਂ ਪਠਾਨਕੋਟ ਆ ਰਹੀ ਸੀ। ਹਾਦਸੇ ਦੇ ਜ਼ਖਮੀਆਂ ਨੂੰ ਪਠਾਨਕੋਟ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਹ ਜਾਣਕਾਰੀ ਥਾਣਾ ਮਾਮੂਨ ਦੇ ਇੰਚਾਰਜ ਰਜਨੀ ਬਾਲਾ ਨੇ ਦਿੱਤੀ।
ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਸ ਹੈ ਜਿਹੜੀ ਹਿਮਾਚਲ ਤੋਂ ਅੰਮ੍ਰਿਤਸਰ ਜਾ ਰਹੀ ਹੈ ਔਰ ਕਰੀਬ ਜਨਤ ਹੋਟਲ ਦੇ ਬੈਕ ਸਾਈਡ ਤੇ ਪਿੱਛੇ ਹੀ ਥੋੜਾ ਉਹ ਗੱਡੀ ਜਿਹੜੀ ਬੱਸ ਜਿਹੜੀ ਹੈ, ਉਹ ਸੰਤੁਲਨ ਜਿਹੜਾ ਹੈ ਉਹਦਾ ਸਹੀ ਨਹੀਂ ਰਿਹਾ ਔਰ ਜਿਹੜੀ ਬੱਸ ਡਿੱਗਣ ਡਿੱਗਣ ਤੋਂ ਬਚ ਗਈ ਔਰ ਉਹ ਸਲਿੱਪ ਕਰਕੇ ਸੜਕ ਤੇ ਹੀ ਪੈ ਗਈ ਹੈ।
ਮੈਮ, ਉਹਦੇ ਵਿੱਚ ਕੋਈ ਹਾਂਜੀ ਕੋਈ ਡੈਥ ਹੋ ਗਈ ਕਿਸੇ?
ਉਹਨਾਂ ਵਿੱਚੋਂ ਇੱਕ ਬੰਦੇ ਦੀ ਡੈਥ ਹੋ ਗਈ ਆ ਔਰ ਬਾਕੀ ਜਿਹੜੇ ਨੇ ਹਸਪੀਟਲਾਈਜ਼ ਨੇ, ਉਹਨਾਂ ਕੋਲ ਹੀ ਅਸੀਂ ਆਏ ਸੀਗੇ। ਬਾਕੀ ਵੈਰੀਫਾਈ ਕਰ ਰਹੇ ਹਾਂ। ਇੱਕ ਤਾਂ ਫਿਲਹਾਲ ਸੀਰੀਅਸ ਹੈ, ਬਾਕੀ ਥੋੜੇ ਸਟੇਬਲ ਹੀ ਨੇ।